ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਸੋ ਦੋਸਤੋ, ਅੱਜ ਗੱਲ ਕਰਾਂਗੇ ਖਾੜਕੂਵਾਦ ਵੇਲੇ ਇੱਕ ਵਾਰ ਖੂਫੀਆ ਸਿਖਲਾਈ ਕੇਂਦਰ ਤੇ ਹਮਲਾ ਹੋਇਆ ਸੀ। ਉਹ ਹਮਲਾ ਕਿਹਨੇ ਪਲਾਨ ਕੀਤਾ, ਕਿਵੇਂ ਸਾਰੀ ਜਾਣਕਾਰੀ ਲਈ ਗਈ ਅੰਦਰ ਦੀ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਭਾਈ ਦਲਜੀਤ ਸਿੰਘ ਬਿੱਟੂ ਜੀ ਲਿਖਦੇ ਨੇ, ਕਹਿੰਦੇ ਵੀ ਇਹ ਘਟਨਾ ਸ਼ਾਇਦ ਉੱਨੀ ਸੌ ਨੱਬੇ ਦੇ ਨੇੜੇ ਤੇੜੇ ਦੀ ਹੈ। ਚੰਡੀਗੜ੍ਹ, ਮੋਹਾਲੀ, ਰੋਪੜ ਵਿੱਚ ਚਰਨਜੀਤ ਸਿੰਘ ਤਲਵੰਡੀ ਅਤੇ ਅਵਤਾਰ ਸਿੰਘ ਦਾਊ ਮਾਜਰਾ ਹੋਰਾਂ ਦੀਆਂ ਬਹੁਤ ਸਾਰੀਆਂ ਠਾਰਾਂ ਸਨ ਅਤੇ ਇਹਨਾਂ ਦਾ ਉੱਥੇ ਤਕੜਾ ਤਾਣਾ ਬਾਣਾ ਸੀ। ਮੋਹਾਲੀ ਸੱਤ ਫੇਸ ਵਿੱਚ ਉਹਨਾਂ ਨੇ ਇੱਕ ਘਰ ਲਿਆ ਹੋਇਆ ਸੀ ਤੇ ਉੱਥੇ ਇਹ ਟਰੱਕਾਂ ਦੇ ਮਾਲਕ ਬਣ ਕੇ ਰਹਿੰਦੇ ਸਨ। ਬੜੀ ਚੜ੍ਹਦੀ ਕਲਾ ਵਾਲਾ ਮਾਹੌਲ ਸੀ ਤੇ ਸਿੰਘਾਂ ਨੇ ਬੇਪਰਵਾਹੀ ਦੇ ਆਲਮ ਵਿੱਚ ਕੋਠੀ ਦੇ ਉੱਪਰਲੇ ਪਾਸੇ ਇੱਕ ਕਮਰੇ ਵਿੱਚ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਹੋਇਆ ਸੀ ਤੇ ਹਰ ਰੋਜ਼ ਸਵੇਰੇ ਦੇਗ ਵੀ ਸਜਦੀ ਸੀ। ਮੈਂ ਇਹਨਾਂ ਕੋਲ ਆ ਕੇ ਟਿਕ ਗਿਆ। ਪਹਿਲਾਂ ਪਹਿਲਾਂ ਤਾਂ ਮੈਨੂੰ ਲੱਗਿਆ ਕਿ ਲੋਕੀ ਸ਼ੱਕ ਨਾ ਕਰਦੇ ਹੋਣ, ਫੇਰ ਮੈਂ ਵੀ ਉਸੇ ਤਰ੍ਹਾਂ ਦਾ ਆਦੀ ਹੋ ਗਿਆ। ਸਿੰਘਾਂ ਨੇ ਨਾਮ ਬਾਣੀ ਦਾ ਪ੍ਰਵਾਹ ਚਲਾਇਆ ਹੋਇਆ ਸੀ ਤੇ ਸਾਰਾ ਦਿਨ ਪਾਠ ਜਾਂ ਸਿਮਰਨ ਤੇ ਹੀ ਜ਼ੋਰ ਰਹਿੰਦਾ ਸੀ। ਚੰਡੀਗੜ੍ਹ ਦੇ ਪੈਂਤੀ ਸੈਕਟਰ ਵਿੱਚ ਕੇਂਦਰੀ ਜਾਸੂਸੀ ਮਹਿਕਮੇ ਦਾ ਦਫ਼ਤਰ ਸੀ। ਆਮ ਤੌਰ ਤੇ ਉੱਥੇ ਚਾਰ ਕੁ ਬੰਦਿਆਂ ਦੀ ਗਾਰਦ ਹੁੰਦੀ ਸੀ ਤੇ ਅੰਦਰ ਹੋਰ ਮੁਲਾਜ਼ਮ ਅਤੇ ਅਫਸਰ ਹੁੰਦੇ ਸਨ। ਸਿੰਘਾਂ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਸਾਰੇ ਇੰਡੀਆ ਦੇ ਚੋਣਵੇਂ ਇੰਸਪੈਕਟਰਾਂ ਦੀ ਸਿਖਲਾਈ ਚੱਲ ਰਹੀ ਹੈ, ਜਿੱਥੇ ਹਰ ਸੂਬੇ ਤੋਂ ਤਿੰਨ ਚਾਰ ਇੰਸਪੈਕਟਰ ਆਏ ਹੋਏ ਨੇ। ਕੁੱਲ ਮਿਲਾ ਕੇ ਇਹਨਾਂ ਦੀ ਗਿਣਤੀ ਸੌ ਦੇ ਕਰੀਬ ਬਣਦੀ ਸੀ। ਇਹ ਸਾਰਾ ਦਿਨ ਅੰਦਰ ਹੀ ਪੜ੍ਹਦੇ ਲਿਖਦੇ ਸਨ ਤੇ ਸਿਰਫ ਸਵੇਰੇ ਹੀ ਕੋਈ ਚਾਰ ਵਜੇ ਇਹ ਦਫ਼ਤਰ ਦੇ ਸਾਹਮਣੇ ਵੱਡੇ ਖਾਲੀ ਮੈਦਾਨ ਵਿੱਚ ਕਸਰਤ ਲਈ ਇਕੱਠੇ ਹੁੰਦੇ ਸਨ। ਦੋ ਘੰਟੇ ਕਸਰਤ ਕਰਦੇ ਤੇ ਅਭਿਆਸ ਕਰਦੇ ਸਨ। ਇਹਨਾਂ ਕੋਲ ਕੋਈ ਹਥਿਆਰ ਨਹੀਂ ਸੀ ਹੁੰਦਾ। ਹਥਿਆਰਾਂ ਵਾਲੀ ਗਾਰਦ ਚਾਰ ਪੰਜ ਜਣੇ ਹੁੰਦੇ ਸਨ। ਕਈ ਵਾਰ ਆਸ-ਪਾਸ ਦੇ ਚੌਂਕਾਂ ਵਿੱਚ ਨਾਕੇ ਲੱਗੇ ਹੁੰਦੇ ਸਨ। ਇਹ ਸਾਰੇ ਸਿਖਾਂਦਰੂ ਸੀ ਆਈ ਏ ਦੇ ਇੰਸਪੈਕਟਰ ਸਨ। ਜਦੋਂ ਸਿੰਘਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੂੰ ਚਾਅ ਚੜ੍ਹ ਗਿਆ। ਸੀ ਆਈ ਏ ਦਾ ਇੱਕ ਅਫਸਰ ਵੀ ਬਹੁਤ ਔਖਾ ਲੱਭਦਾ ਹੈ। ਇੱਥੇ ਇਹ ਇੰਨੇ ਜਣੇ ਇਕੱਠੇ ਸਨ ਤੇ ਕੋਈ ਖਾਸ ਰਾਖੀ ਵੀ ਨਹੀਂ ਸੀਗੀ। ਬਾਬਾ ਅਜੀਤ ਸਿੰਘ ਰਬੈਰੋ ਕਾਂਡ ਇਹਨਾਂ ਬਾਰੇ ਚੰਗੀ ਤਰ੍ਹਾਂ ਜਾਣਦਾ ਸੀ। ਉਹਨਾਂ ਨੇ ਦੋ ਤਿੰਨ ਦਿਨ ਪਿੱਛਾ ਵੀ ਕੀਤਾ ਤੇ ਕਿਹਾ ਵੀ ਛੇਤੀ ਤੋਂ ਛੇਤੀ ਕੰਮ ਕਰ ਦਈਏ, ਇਹ ਬਹੁਤ ਵੱਡਾ ਕੰਮ ਹੋਵੇਗਾ। ਉਸ ਵਕਤ ਉਹਨਾਂ ਕੋਲ ਚਾਰ ਏ ਕੇ ਸੰਤਾਲੀਆਂ ਪਈਆਂ ਸਨ। ਅਸੀਂ ਇਹ ਹਮਲਾ ਮਿੱਥ ਲਿਆ ਤੇ ਗੱਡੀ ਚਲਾਉਣ ਲਈ ਇੱਕ singh amritsar ਤੋਂ ਮੰਗਵਾ ਲਿਆ, ਜੋ ਕਿ ਇੱਕ ਫੀਏਟ ਗੱਡੀ ਲੈ ਕੇ ਆ ਗਿਆ। ਉਹ ਬਹੁਤ ਦਲੇਰ singh ਸੀ ਤੇ ਤਕੜਾ ਚਲਾਵਾ ਸੀ। ਮੈਨੂੰ ਉਹਦਾ ਨਾਂ ਭੁੱਲ ਗਿਆ, ਸ਼ਾਇਦ ਉਹਦਾ ਨਾਂ ਬਿੱਟੂ ਸੀ। ਉਹ ਸਤਨਾਮ ਸਿੰਘ ਬਾਵੇ ਦੇ ਜਥੇ ਦਾ singh ਸੀ ਤੇ ਸ਼ਹਿਰ ਵਿੱਚ ਹੀ ਰਹਿੰਦਾ ਸੀ। ਉਸ ਵਕਤ ਉਹ ਰੂਪੋਸ਼ ਨਹੀਂ ਸੀ, ਪਰ ਮੈਨੂੰ ਲੱਗਾ ਕਿ ਬਾਅਦ ਵਿੱਚ ਉਹ ਰੂਪੋਸ਼ ਹੋ ਗਿਆ ਤੇ ਪੁਲਿਸ ਨੇ ਉਸ ਨੂੰ ਸ਼ਹੀਦ ਕਰ ਦਿੱਤਾ। ਉਸ ਵਕਤ ਸਿੰਘਾਂ ਨੇ sikh ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਹੁਕਮ ਕੀਤਾ ਹੋਇਆ ਸੀ ਕਿ ਮੈਂ ਹਮਲੇ ਵਿੱਚ ਨਹੀਂ ਜਾਣਾ। ਪੰਥਕ ਕਮੇਟੀ ਨੇ ਫੈਸਲਾ ਕਰ ਲਿਆ ਸੀ ਵੀ ਕੋਈ ਵੀ ਮੁਖੀ ਕਿਸੇ ਹਮਲੇ ਵਿੱਚ ਨਹੀਂ ਜਾਵੇਗਾ।
ਪੰਜ ਬੰਦਿਆਂ ਦੀ ਜ਼ਰੂਰਤ ਸੀ ਗੱਡੀ ਚਲਾਵੇ ਤੋਂ ਬਿਨਾਂ। ਚਰਨਜੀਤ ਸਿੰਘ ਤਲਵੰਡੀ, ਬਾਬਾ ਅਜੀਤ ਸਿੰਘ ਤੇ ਅਵਤਾਰ ਸਿੰਘ ਦਾਊ ਮਾਜਰਾ ਤਿਆਰ ਹੋਏ। ਪੰਜਵਾਂ ਬੰਦਾ ਚਰਨਜੀਤ ਸਿੰਘ ਨਾਲ ਹੀ ਪੱਕੇ ਤੌਰ ਤੇ ਰਹਿਣ ਵਾਲਾ ਸਿੰਘ ਸੀ, ਜੋ ਜਲੰਧਰ ਸ਼ਹਿਰ ਦਾ ਰਹਿਣ ਵਾਲਾ ਸੀ। ਇਸ ਸਿੰਘ ਨੂੰ ਨਾਲ ਲੈ ਲਿਆ ਗਿਆ। ਇਹ ਸਿੰਘ ਚਰਨਜੀਤ ਸਿੰਘ ਦੇ ਨਾਲ ਰਹਿੰਦਾ ਸੀ। ਬੜੇ ਚੰਗੇ ਸੁਭਾਅ ਦਾ, ਹਸਮੁਖ ਅਤੇ ਸੇਵਾ ਭਾਵਨਾ ਵਾਲਾ ਸਿੰਘ ਸੀ। ਇਸ ਨੂੰ ਹਮਲਿਆਂ ਬਾਰੇ ਬਹੁਤੀ ਜਾਣਕਾਰੀ ਨਹੀਂ ਸੀਗੀ, ਪਰ ਬਹੁਤ ਚਿਰ ਤੋਂ ਇਸ ਦੀ ਮੰਗ ਸੀ ਕਿ ਮੈਨੂੰ ਵੀ ਹਮਲੇ ਵਿੱਚ ਲੈ ਕੇ ਜਾਵੋ। ਇਸ ਤੋਂ ਪਹਿਲਾਂ ਜਲੰਧਰ ਵਿੱਚ ਛੋਟੇ ਸ਼ਸਤਰਾਂ ਨਾਲ ਕੰਮ ਕੀਤਾ ਸੀ ਇਹਨੇ, ਪਰ ਕਿਸੇ ਵੱਡੇ ਹਮਲੇ ਦਾ ਕੋਈ ਤਜਰਬਾ ਨਹੀਂ ਸੀਗਾ। ਸਾਨੂੰ ਹਮਲਾ ਕਰਨ ਦੀ ਬੜੀ ਕਾਹਲ ਸੀ ਵੀ ਕਿਤੇ ਸਿਖਲਾਈ ਖਤਮ ਨਾ ਹੋ ਜਾਵੇ। ਅਜਿਹੀਆਂ ਵੱਡੇ ਪੱਧਰ ਤੇ ਹੋਣ ਵਾਲੀਆਂ ਸਿਖਲਾਈਆਂ ਥੋੜ੍ਹੇ ਸਮੇਂ ਲਈ ਹੁੰਦੀਆਂ ਨੇ। ਇਸ ਕਰਕੇ ਕਿਸੇ ਹੋਰ ਸਿੰਘ ਦਾ ਪ੍ਰਬੰਧ ਕੀਤੇ ਬਗੈਰ ਹੀ ਇਸ ਨੂੰ ਪੰਜਵਾਂ ਬੰਦਾ ਪਾ ਲਿਆ ਤੇ ਅਸਾਲਟ ਫੜਾ ਦਿੱਤੀ। ਅਵਤਾਰ ਸਿੰਘ ਅਤੇ ਮੈਨੂੰ ਇਹ ਗੱਲ ਠੀਕ ਨਾ ਲੱਗੀ ਤੇ ਅਸੀਂ ਉਸ ਨੂੰ ਪੁੱਛਿਆ ਕਿ ਪਹਿਲਾਂ ਕਦੇ ਅਸਾਲਟ ਚਲਾਈ ਹੈ, ਕਦੇ ਆਹਮੋ ਸਾਹਮਣੇ ਗੋਲੀ ਚਲਾਈ ਹੈ ਤੂੰ? ਉਸ ਨੇ ਹੱਸਦਿਆਂ ਕਿਹਾ ਵੀ ਜੇ ਬਾਬਾ ਜੀ ਚਾਹੁਣਗੇ ਧੂੜਾਂ ਪੱਟ ਦਿਆਂਗੇ। ਅਸਲ ਵਿੱਚ ਉਹ ਸਿੰਘ ਚਰਨਜੀਤ ਸਿੰਘ ਤੇ ਬਾਬਾ ਅਜੀਤ ਸਿੰਘ ਨਾਲ ਬਹੁਤ ਰਿਹਾ ਸੀ ਤੇ ਉਹ ਇਸ ਦਾ ਬਹੁਤ ਖਿਆਲ ਰੱਖਦੇ ਸਨ। ਉਹਨਾਂ ਦੋਵਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਚੜ੍ਹਦੀ ਕਲਾ ਹੋਵੇਗੀ, ਆਪਾਂ ਕਿਤੇ ਕੰਮ ਤੋਂ ਖੁੰਝ ਨਾ ਜਾਈਏ। ਹੁਣ ਮਤਾ ਇਹ ਬਣਿਆ ਕਿ ਜਿਸ ਵਕਤ ਸਾਰੇ ਅਫਸਰ ਮੈਦਾਨ ਵਿੱਚ ਕਸਰਤ ਲਈ ਇਕੱਠੇ ਹੋ ਜਾਣ, ਉਸ ਵਕਤ ਇੱਕ ਪਾਸੇ ਤੋਂ ਬੱਤੀਆਂ ਬੰਦ ਕਰਕੇ ਗੱਡੀ ਮੈਦਾਨ ਵਿੱਚ ਵਾੜ ਦਿਆਂਗੇ। ਸਿੰਘਾਂ ਨੂੰ ਉਤਾਰ ਕੇ ਗੱਡੀ ਬਾਹਰ ਆ ਕੇ ਰੁਕ ਜਾਵੇ, ਜਿੱਥੇ ਬਾਹਰ ਆ ਕੇ ਸਿੰਘ ਚੜ੍ਹ ਜਾਣਗੇ। ਗੱਡੀ ਵਿੱਚੋਂ ਉਤਰ ਕੇ ਚਰਨਜੀਤ ਸਿੰਘ, ਬਾਬਾ ਜੀ ਤੇ ਉਹਨਾਂ ਦਾ ਸਾਥੀ ਸਿੰਘ ਅਸਾਲਟਾਂ ਨਾਲ ਭੱਜ ਕੇ ਅਫਸਰਾਂ ਵੱਲ ਗੋਲੀਬਾਰੀ ਕਰਦੇ ਜਾਣਗੇ ਤੇ ਕੋਲ ਜਾ ਕੇ ਗੋਲੀਆਂ ਮਾਰਨਗੇ। ਅਵਤਾਰ ਸਿੰਘ ਦੀ ਜ਼ਿੰਮੇਵਾਰੀ ਸੀ ਕਿ ਉਸ ਨੇ ਇੱਕ ਥਾਂ ਤੇ ਘਾਤ ਲਾ ਕੇ ਜਿੱਥੇ ਕੁਝ ਗਾਰਦ ਵਾਲੇ ਸਿਪਾਹੀ ਹੁੰਦੇ ਸਨ, ਉਹਨਾਂ ਵੱਲੋਂ ਲਗਾਤਾਰ ਅਸਾਲਟ ਨਾਲ ਕੱਲੀ-ਕੱਲੀ ਗੋਲੀ ਚਲਾਈ ਜਾਣੀ ਹੈ ਤਾਂ ਕਿ ਕੋਈ ਉੱਥੋਂ ਬਾਹਰ ਨਾ ਨਿਕਲ ਸਕੇ। ਰਣਨੀਤੀ ਬਹੁਤ ਠੀਕ ਸੀ ਕਿ ਹਨੇਰੇ ਵਿੱਚ ਕੋਲ ਜਾ ਕੇ ਤਿੰਨੋਂ ਸਿੰਘ ਇਕੱਠੀ ਗੋਲੀ ਚਲਾ ਦੇਣਗੇ। ਇਸ ਤਰ੍ਹਾਂ ਮੱਧਮ ਰੌਸ਼ਨੀ ਵਿੱਚ ਅੱਗੇ ਖੜ੍ਹੇ ਸੌ ਕੁ ਬੰਦਿਆਂ ਵਿੱਚੋਂ ਜ਼ਿਆਦਾ ਨੂੰ ਗੋਲੀਆਂ ਲੱਗ ਜਾਣਗੀਆਂ। ਇੰਨੀ ਵੱਡੀ ਗਿਣਤੀ ਵਿੱਚ ਸੀ ਆਈ ਏ ਇੰਸਪੈਕਟਰਾਂ ਦਾ ਮਰਨਾ ਸਰਕਾਰ ਲਈ ਬਹੁਤ ਵੱਡੀ ਸੱਟ ਹੋਵੇਗੀ ਤੇ ਇਹ ਕੰਮ ਐਵੇਂ ਹੋਣਾ ਸੀ, ਪਰ ਇੱਕ ਗਲਤੀ ਕਰਕੇ ਉਸ ਤਰ੍ਹਾਂ ਨਾ ਹੋਇਆ। ਇੱਕ ਅਣਜਾਣ ਅਤੇ ਬਿਨਾਂ ਪਰਖੇ ਹੋਏ ਬੰਦੇ ਨੂੰ ਕਾਹਲੀ ਵਿੱਚ ਨਾਲ ਲੈ ਲਿਆ, ਜਿਸ ਨੇ ਸਾਰੀ ਘਾਟ ਹੀ ਉਥਲ-ਪੁਥਲ ਕਰ ਦਿੱਤੀ। ਕਿਸੇ ਨਿਹੱਥੇ ਬੰਦੇ ਨੂੰ ਗੋਲੀ ਮਾਰਨੀ ਹੋਰ ਗੱਲ ਹੈ ਤੇ ਪੂਰੀ ਤਰ੍ਹਾਂ ਤਜਰਬੇਕਾਰ ਦੁਸ਼ਮਣ ਤੇ ਹਮਲਾ ਕਰਨਾ, ਜਿੱਥੇ ਅੱਗੋਂ ਵੀ ਗੋਲੀ ਚੱਲਦੀ ਹੈ, ਕਿਸੇ ਵੀ ਨਾਕੇ ਉੱਤੇ ਟੱਕਰਾ ਹੋ ਸਕਦਾ ਹੈ, ਉਹ ਹੋਰ ਗੱਲ ਹੈ। ਗੱਡੀ ਵਾਲੇ ਸਿੰਘ ਨੇ ਬਿਲਕੁਲ ਸਹੀ ਤਰੀਕੇ ਨਾਲ ਚਲਾਉਂਦੇ ਗੱਡੀ ਮੈਦਾਨ ਵਿੱਚ ਵਾੜੀ। ਚਾਰੇ ਸਿੰਘ ਉਤਰ ਗਏ ਤੇ ਗੱਡੀ ਵਾਪਸ ਸੜਕ ਤੇ ਤਿਆਰ ਬਰ ਤਿਆਰ ਖੜ੍ਹ ਗਈ। ਅਵਤਾਰ ਸਿੰਘ ਨੇ ਇੱਕ ਓਟ ਲੈ ਕੇ ਗਾਰਦ ਨੂੰ ਰੋਕ ਲਿਆ। ਬਾਬਾ ਅਜੀਤ ਸਿੰਘ ਤੇ ਚਰਨਜੀਤ ਸਿੰਘ ਇੰਸਪੈਕਟਰ ਵੱਲ ਨੂੰ ਗੋਲੀ ਚਲਾਉਂਦੇ ਹੋਏ ਜਾਣ ਲੱਗੇ, ਪਰ ਉਹਨਾਂ ਨਵਾਂ ਬੰਦਾ ਉੱਥੇ ਹੀ ਖੜ੍ਹਾ ਰਿਹਾ ਤੇ ਉੱਥੋਂ ਹੀ ਮੈਦਾਨ ਵੱਲ ਗੋਲੀ ਚਲਾਈ ਗਿਆ। ਉਹਨੇ ਚਰਨਜੀਤ ਸਿੰਘ ਹੋਰਾਂ ਦੇ ਨਾਲ ਜਾਣਾ ਸੀ, ਪਰ ਉਹ ਇੰਨਾ ਹੱਫੜ ਗਿਆ ਕਿ ਉਹ ਬੰਦੂਕ ਨੂੰ ਇਕਹਿਰੇ ਟੋਕੇ ਤੇ ਲਾ ਕੇ ਗੋਲੀ ਚਲਾਈ ਗਿਆ। ਉਸਨੇ ਇਹ ਵੀ ਨਹੀਂ ਖਿਆਲ ਕੀਤਾ ਕਿ ਬਾਬਾ ਜੀ ਤੇ ਚਰਨਜੀਤ ਸਿੰਘ ਉਸ ਦੇ ਅੱਗੇ ਹੋ ਗਏ ਨੇ। ਬਾਬਾ ਜੀ ਤੇ ਚਰਨਜੀਤ ਸਿੰਘ ਨੂੰ ਲੰਬੇ ਪੈ ਕੇ ਉਸ ਦੀਆਂ ਗੋਲੀਆਂ ਤੋਂ ਬਚਣਾ ਪਿਆ।
ਇੱਕ ਗੋਲੀ ਬਾਬਾ ਅਜੀਤ ਸਿੰਘ ਦੇ ਬਿਲਕੁਲ ਕੰਨ ਕੋਲ ਦੀ ਲੰਘ ਗਈ। ਦੋਵਾਂ ਸਿੰਘਾਂ ਦੇ ਲੰਬੇ ਪੈਣ ਨਾਲ ਅੱਗੇ ਖੜੇ ਇੰਸਪੈਕਟਰਾਂ ਨੂੰ ਲੰਬੇ ਪੈਣ ਅਤੇ ਭੱਜਣ ਦਾ ਮੌਕਾ ਮਿਲ ਗਿਆ। ਆਪਣੇ ਸਾਥੀ ਦੀ ਗਲਤੀ ਕਾਰਨ ਇਹ ਸਿੰਘ ਵੀ ਉਹਨਾਂ ਦੇ ਨੇੜੇ ਨਹੀਂ ਜਾ ਸਕੇ। ਕੁਝ ਪਲਾਂ ਵਿੱਚ ਗਾਰਦ ਵੱਲੋਂ ਵੀ ਅੱਗੋਂ ਗੋਲੀ ਚੱਲਣੀ ਸ਼ੁਰੂ ਹੋ ਗਈ, ਭਾਵੇਂ ਕੋਈ ਬਾਹਰ ਨਹੀਂ ਨਿਕਲਿਆ, ਕਿਉਂਕਿ ਅਵਤਾਰ ਸਿੰਘ ਲਗਾਤਾਰ ਉਹਨਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ। ਸਿੰਘਾਂ ਦੀ ਪਹਿਲੀ ਬੁਛਾੜ ਨਾਲ ਹੀ ਪੰਜ ਕੋ ਇੰਸਪੈਕਟਰ ਮਾਰੇ ਗਏ ਤੇ ਐਨੀ ਜ਼ਖਮੀ ਹੋਏ। ਬਾਕੀ ਸਾਰੇ ਲੰਬੇ ਪੈ ਗਏ ਜਾਂ ਭੱਜ ਗਏ। ਨਵੇਂ ਸਿੰਘ ਵੱਲੋਂ ਇੱਕੋ ਥਾਂ ਤੇ ਖੜ ਕੇ ਗੋਲੀਆਂ ਚਲਾਉਣ ਨਾਲ ਸਾਰਾ ਹਮਲਾ ਖਰਾਬ ਹੋ ਗਿਆ। ਚਰਨਜੀਤ ਸਿੰਘ ਹੋਰੀ ਰੁੜ ਰੁੜ ਕੇ ਉਹਦੀ ਬੰਦੂਕ ਦੀ ਮਾਰ ਤੋਂ ਬਾਹਰ ਨਿਕਲੇ ਤੇ ਕੋਲ ਆ ਕੇ ਉਸ ਦੇ ਤਿੰਨ ਚਾਰ ਥੱਪੜ ਮਾਰੇ ਅਤੇ ਬੰਦੂਕ ਫੜ ਕੇ ਉਹਨੂੰ ਕਾਰ ਵੱਲ ਧੱਕੇ ਮਾਰੇ। ਉਹ ਇੰਨਾ ਬੇਸੁੱਧ ਸੀ ਕਿ ਹੁਣ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ ਕਿ ਕੀ ਹੋ ਰਿਹਾ ਹੈ। ਹੁਣ ਤੱਕ ਅੱਗੋਂ ਐਸ ਐਲ ਆਰ ਦੀਆਂ ਗੋਲੀਆਂ ਆਉਣ ਲੱਗ ਪਈਆਂ ਸਨ ਤੇ ਇਹ ਸਾਰੇ ਛੇਤੀ ਛੇਤੀ ਕਾਰ ਵੱਲ ਆਏ ਤੇ ਸਹੀ ਸਲਾਮਤ ਉੱਥੋਂ ਨਿਕਲ ਗਏ। ਅਗਲੇ ਦਿਨ ਸਾਰੇ ਪਾਸੇ ਬਹੁਤ ਰੌਲਾ ਪਿਆ ਕਿ ਚੰਡੀਗੜ੍ਹ ਵਿੱਚ ਹਮਲਾ ਕਿਵੇਂ ਹੋ ਗਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜੇਕਰ ਇੱਕ ਬੰਦਾ ਗਲਤੀ ਨਾ ਕਰਦਾ ਤਾਂ ਇਹ ਹਮਲਾ ਕਈ ਗੁਣਾ ਵੱਡਾ ਹੋਣਾ ਸੀ। ਬਾਬਾ ਜੀ ਤੇ ਚਰਨਜੀਤ ਸਿੰਘ ਬਹੁਤ ਗੁੱਸੇ ਵਿੱਚ ਆਏ ਹੋਏ ਸਨ ਤੇ ਉਹ ਬਹੁਤ ਉਦਾਸ ਸਨ ਕਿ ਐਡਾ ਵੱਡਾ ਹਮਲਾ ਬੇਕਾਰ ਹੋ ਗਿਆ। ਉਹ ਸਿੰਘ ਵੀ ਬੜਾ ਸ਼ਰਮਿੰਦਾ ਸੀ। ਹੁਣ ਉਸ ਨੂੰ ਕਿਹਾ ਵੀ ਕੀ ਜਾ ਸਕਦਾ ਸੀ ਕਿ ਉਸ ਨੇ ਦੁਸ਼ਮਣ ਦੀਆਂ ਧੂੜਾਂ ਪੱਟਣ ਦੀ ਬਜਾਏ ਸਿੰਘਾਂ ਦੀਆਂ ਧੂੜਾਂ ਹੀ ਪੱਟ ਦਿੱਤੀਆਂ ਸਨ। ਬਾਬਾ ਜੀ ਅਤੇ ਚਰਨਜੀਤ ਸਿੰਘ ਹੋਰਾਂ ਨੇ ਦੱਸਿਆ ਕਿ ਅਸੀਂ ਅੱਗੇ ਦੁਸ਼ਮਣ ਵੱਲ ਤਾਂ ਗੋਲੀ ਕੀ ਮਾਰਨੀ ਸੀ, ਅਸੀਂ ਤਾਂ ਆਪਣੇ ਸਿੰਘ ਦੀਆਂ ਗੋਲੀਆਂ ਤੋਂ ਹੀ ਬਚਦੇ ਰਹੇ। ਪਰਮਾਤਮਾ ਦਾ ਸ਼ੁਕਰ ਹੈ ਕਿ ਸਹੀ ਸਲਾਮਤ ਆ ਗਏ। ਬਾਅਦ ਵਿੱਚ ਸਾਨੂੰ ਪਤਾ ਲੱਗ ਗਿਆ ਕਿ amritsar ਵਾਲਾ ਡਰਾਈਵਰ ਸਿੰਘ ਬਹੁਤ ਦਲੇਰ ਤੇ ਸਬਰ ਵਾਲਾ ਸੀ। ਜੇ ਉਸ ਨੂੰ ਹੀ ਬੰਦੂਕ ਫੜਾਈ ਹੁੰਦੀ ਤਾਂ ਹਮਲਾ ਸਫਲ ਹੋ ਜਾਣਾ ਸੀ। ਉਹ ਸਿੰਘ ਨੂੰ ਵੀ ਬੜਾ ਅਫਸੋਸ ਹੋਇਆ ਕਿ ਇਹ ਕੰਮ ਪੂਰਾ ਕਾਮਯਾਬ ਨਹੀਂ ਹੋਇਆ, ਜਦਕਿ ਉਹ ਖੁਦ ਇਹ ਕੰਮ ਬਹੁਤ ਸਫਾਈ ਨਾਲ ਕਰ ਸਕਦਾ ਸੀ। ਸੋ ਦੋਸਤੋ, ਇਹ ਸੀ ਇੱਕ ਕਿੱਸਾ ਖੂਫੀਆ ਸਿਖਲਾਈ ਕੇਂਦਰ ਤੇ ਹਮਲਾ ਕਰਨ ਦਾ। ਇਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।